ਖਾਲੜਾ ਦੀ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕਬਜ਼ੇ ਵਿੱਚੋਂ ਤਿੰਨ ਸੌ ਦੋ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਇੱਕ ਮੋਬਾਈਲ ਵੀ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਡੀਐਸਪੀ ਭਿੱਖੀਵਿੰਡ ਨੇ ਜਾਣਕਾਰੀ ਜਿਹੜੀ ਆ ਮੀਡੀਆ ਦੇ ਨਾਲ ਸਾਂਝੀ ਕਰਦਿਆਂ ਦੱਸਿਆ ਕਿ ਥਾਣਾ ਖਾਲੜਾ ਦੀ ਟੀਮ ਇਲਾਕੇ ਵਿੱਚ ਜਿਹੜੀ ਉਹ ਗਸ਼ਤ ਕਰ ਰਹੀ ਸੀ, ਪਿੰਡ ਥੇ ਕੱਲਾ ਨੇੜੇ ਪੁੱਜਣ ਤੇ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਸ਼ੱਕੀ ਹਾਲਤ ਵਿੱਚ ਦੇਖਿਆ, ਜੋ ਪੁਲਿਸ ਨੂੰ ਵੇਖਦੇ ਹੋਏ ਹੀ ਦੌੜ ਪਏ ਤੇ ਆਪਣੀਆਂ ਜੇਬਾਂ ਵਿੱਚੋਂ ਵਜ਼ਨਦਾਰ ਵਸਤੂਆਂ ਕੱਢ ਕੇ ਸੁੱਟ ਦਿੱਤੀਆਂ। ਪੁਲਿਸ ਨੇ ਤਿੰਨਾਂ ਨੂੰ ਕਾਬੂ ਕਰਕੇ, ਜਿਨ੍ਹਾਂ ਦੀ ਪਛਾਣ ਸੁਖਮਨ ਸਿੰਘ ਉਰਫ ਪਾਰਸ ਪੁੱਤਰ ਸੁਖਦੇਵ ਸਿੰਘ ਵਾਸੀ ਮੁਗਲਚੱਕ ਤੇ ਗੁਰਜੀਤ ਸਿੰਘ ਉਰਫ ਭਾਊ ਪੁੱਤਰ ਜਸਪਾਲ ਸਿੰਘ ਵਾਸੀ ਖਾਲੜਾ ਤੇ ਸੈਮ ਉਰਫ ਸੈਮ ਪੁੱਤਰ ਗੁਰਪਾਲ ਸਿੰਘ ਵਾਸੀ ਖਾਲੜਾ ਜਿਹੜੀ ਉਹ ਕੀਤੀ ਹੈ। ਸੁੱਟੀਆਂ ਵਸਤੂਆਂ ਦੀ ਜਾਂਚ ਕਰਨ ਤੇ ਜਦੋਂ ਨਾਰਕੋਟਿਕ ਜਿਹੜੀ ਕਿੱਟ ਆ ਉਹਦੇ ਨਾਲ ਇਸ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਉਹ ਜਿਹੜੀਆਂ ਸੁੱਟੀਆਂ ਹੋਈਆਂ ਚੀਜ਼ਾਂ ਸੀ ਉਹ ਹੈਰੋਇਨ ਬਰਾਮਦ ਹੋਈ। ਸੁਖਮਨ ਸਿੰਘ ਤੋਂ ਦੋ ਸੌ ਗ੍ਰਾਮ ਤੇ ਗੁਰਜੀਤ ਸਿੰਘ ਤੋਂ ਬਵੰਜਾ ਗ੍ਰਾਮ ਤੇ ਸੈਮ ਤੋਂ ਪੰਜਾਹ ਗ੍ਰਾਮ। ਇਸ ਸੰਬੰਧੀ ਖਾਲੜਾ ਪੁਲਿਸ ਨੇ ਇੱਕ ਮੁਕੱਦਮਾ ਜਿਹੜਾ ਉਹ ਥਾਣਾ ਖਾਲੜਾ ਵਿਖੇ ਦਰਜ ਕੀਤਾ। ਤਾਂ ਇਸ ਤੋਂ ਬਾਅਦ ਦੀ ਜਿਹੜੀ ਦੂਸਰੀ ਖਬਰ ਵੱਡੀ ਹੈ ਉਹ ਹੈ ਖਾਲੜਾ ਥਾਣਾ ਦੇ ਪਿੰਡ ਵਾਂ ਤਾਰਾ ਸਿੰਘ ਤੋਂ, ਜਿੱਥੋਂ ਚਾਰ ਸੌ ਸਤਾਨਵੇਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜੋ ਡਰੋਨ ਰਾਹੀਂ ਪਾਕਿਸਤਾਨ ਵੱਲੋਂ ਭੇਜੀ ਗਈ ਹੈ। ਤਾਂ ਉੱਥੇ ਵੀ ਇੱਕ ਨਾਮਲੂਮ ਵਿਅਕਤੀ ਨੇ ਇਹ ਜਿਹੜੀ ਆ ਹੈਰੋਇਨ ਭਾਰਤ ਅੰਦਰ ਭੇਜੀ, ਤਾਂ ਬੀਐਸਐਫ ਦੇ ਅਧਿਕਾਰੀਆਂ ਨੇ ਇਸ ਦੀ ਜਾਣਕਾਰੀ ਜਿਹੜੀ ਉਹ ਪੁਲਿਸ ਨੂੰ ਦਿੱਤੀ ਤਾਂ ਉਹ ਦੂਸਰਾ ਮੁਕੱਦਮਾ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਵੀ ਇੱਕ ਥਾਣਾ ਖੇਮਕਰਨ ਦੇ ਵਿੱਚ ਮੁਕੱਦਮਾ ਦਰਜ ਹੋਇਆ ਹੈ, ਉਹ ਵੀ ਤੁਹਾਨੂੰ ਖੁਦ ਡੀਐਸਪੀ ਪ੍ਰੀਤ ਇੰਦਰ ਸਿੰਘ ਦੱਸ ਰਹੇ ਹਨ। ਤਾਂ ਆਓ ਦੇਖਦੇ ਹਾਂ ਪੂਰੀ ਖਬਰ।
ਤਰਨਤਾਰਨ ਦੇ ਵਿੱਚ ਅ, ਜਿੱਥੇ ਬਾਈ ਇਲੈਕਸ਼ਨ ਚੱਲ ਰਹੀ ਹੈ, ਉੱਥੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਡੀਆਈਜੀ Firozpur ਰੇਂਜ ਸ਼੍ਰੀ ਹਰਮਨਵੀਰ ਸਿੰਘ ਗਿੱਲ, ਮਾਨਯੋਗ ਐਸਐਸਪੀ ਸ਼੍ਰੀ ਰਵਜੋਤ ਕੌਰ ਗਰੇਵਾਲ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਬਾਰਡਰ ਦੇ ਉੱਤੇ ਚੌਕਸੀ ਵਧਾਈ ਗਈ ਹੈ। ਇਸੇ ਲੜੀ ਦੇ ਵਿੱਚ ਸਬ ਡਿਵੀਜ਼ਨ ਭਿੱਖੀਵਿੰਡ ਦੇ ਥਾਣਾ ਖਾਲੜਾ ਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਤਿੰਨ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਸੁਖਮਨ ਸਿੰਘ ਜਿਹੜਾ ਮੁਗਲ ਚੱਕ ਦਾ ਪਿੰਡ ਦਾ ਰਹਿਣ ਵਾਲਾ, ਇਹਦੇ ਪਾਸੋਂ ਦੋ ਸੌ ਗ੍ਰਾਮ ਹੈਰੋਇਨ, ਗੁਰਜੀਤ ਸਿੰਘ ਖਾਲੜੇ ਦਾ ਇਹਦੇ ਕੋਲ ਬਵੰਜਾ ਗ੍ਰਾਮ ਹੈਰੋਇਨ ਤੇ ਸਾਈਨ ਏਲੀਅਸ ਸੈਮ ਜਿਹੜਾ ਖਾਲੜੇ ਦਾ ਰਹਿਣ ਵਾਲਾ ਵਾ, ਇਹਦੇ ਪਾਸੋਂ ਜਿਹੜੀ ਪੰਜਾਹ ਗ੍ਰਾਮ ਹੈਰੋਇਨ ਰਿਕਵਰ ਹੋਈ। ਇਹ ਤਿੰਨੇ ਵਿਅਕਤੀ ਥੇ ਕਲਾਂ ਦੇ ਨੇੜੇ ਜਿਹੜੇ ਬਾਰਡਰ ਨਾਲ ਰਿਲੇਟਡ ਏਰੀਆ ਹੈ, ਉਹਦੇ ਵਿੱਚ ਘੁੰਮ ਰਹੇ ਸੀ ਤੇ ਆਪਣੇ ਜਿਹੜੇ ਮੋਬਾਈਲ ਫੋਨਾਂ ਰਾਹੀਂ ਪਾਕਿਸਤਾਨੀ ਸਮਗਲਰਾਂ ਨਾਲ ਰਾਬਤਾ ਕਰਕੇ ਹੋਰ ਜਿਹੜੀ ਆ ਹੈਰੋਇਨ ਮੰਗਾਉਣ ਦੀ ਤਾਦਾਦ ਦੇ ਵਿੱਚ ਬੈਠੇ। ਸੋ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਤਿੰਨਾਂ ਪਾਸੋਂ ਟੋਟਲ ਤਿੰਨ ਸੌ ਦੋ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ। ਤੇ ਇਸ ਸੰਬੰਧੀ ਜਿਹੜਾ ਥਾਣਾ ਖਾਲੜਾ ਵਿਖੇ ਮੁਕੱਦਮਾ ਨੰਬਰ ਦੋ ਸੌ ਪਚਵੰਜਾ ਇੱਕੀ ਸੀ ਐਨਡੀਪੀਐਸ ਐਕਟ ਦੇ ਵਿੱਚ ਜਿਹੜਾ ਇਹ ਦਰਜ ਕੀਤਾ ਗਿਆ। ਇਸੇ ਲੜੀ ਦੇ ਵਿੱਚ ਇੱਕ ਹੋਰ ਜਿਹੜੀ ਵੱਡੀ ਸਫਲਤਾ ਪੰਜਾਬ ਪੁਲਿਸ ਤੇ ਬੀਐਸਐਫ ਦੇ ਸਾਂਝੇ ਸਰਚ ਆਪਰੇਸ਼ਨ ਨੂੰ ਮਿਲੀ ਹੈ ਕਿ ਵਾਂ ਤਾਰਾ ਸਿੰਘ ਦੇ ਜਿਹੜੀਆਂ ਪੈਲੀਆਂ ਨੇ, ਉਹਦੇ ਵਿੱਚੋਂ ਇੱਕ ਪੀਲੇ ਰੰਗ ਦਾ ਪੈਕਟ ਜਿਹੜਾ ਉਹ ਰਿਕਵਰ ਹੋਇਆ। ਜਦੋਂ ਉਹਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਉਹਦੇ ਵਿੱਚੋਂ ਚਾਰ ਸੌ ਸਤਾਨਵੇਂ ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਰਿਕਵਰ ਕੀਤੀ ਗਈ। ਇਸ ਸੰਬੰਧੀ ਵੀ ਥਾਣੇ ਖਾਲੜੇ ਵਿੱਚ ਇੱਕ ਹੋਰ ਵੱਖਰਾ ਮੁਕੱਦਮਾ ਦੋ ਸੌ ਛਪੰਜਾ ਦਰਜ ਕਰਕੇ ਤੇ ਇਹਦੀ ਤਫਤੀਸ਼ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ। ਇਹਦੀ ਵੀ ਜਿਹੜੀ ਸਾਇੰਟੀਫਿਕ ਤਰੀਕਿਆਂ ਦੇ ਨਾਲ ਐਨਾਲਿਸਿਸ ਕੀਤਾ ਜਾਊਗਾ, ਮੌਕੇ ਦੇ ਜਿਹੜੇ ਟੈਕਨੀਕਲ ਤਰੀਕਿਆਂ ਨਾਲ ਤਫਤੀਸ਼ ਕਰਕੇ ਤੇ ਦੋਸ਼ੀਆਂ ਨੂੰ ਜਲਦ ਫੜ ਕੇ ਤੇ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਵੇਗਾ। ਇਸੇ ਲੜੀ 'ਚ ਇੱਕ ਤੀਜੀ ਕਾਮਯਾਬੀ ਥਾਣਾ ਖੇਮਕਰਨ ਦੇ ਵਿੱਚ ਉਹ ਮਿਲੀ ਆ, ਜਦੋਂ ਕਿ ਬੀਐਸਐਫ ਤੇ ਪ- ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਜਿਹੜਾ ਡੀਜੇਆਈ ਮੈਟ੍ਰਿਕਸ ਇੱਕ ਡਰੋਨ ਜਿਹੜਾ ਉਹ ਰਿਕਵਰ ਹੋਇਆ, ਜਿਹੜਾ ਮਹਿਦੀਪੁਰ ਦੇ ਪਿੰਡਾਂ ਦੇ ਖੇਤਾਂ ਦੇ ਵਿੱਚ ਜਿਹੜੀ ਆ ਉਹ ਬਰਾਮਦ ਹੋਇਆ। ਸੋ ਇਸ ਡਰੋਨ ਦੇ ਵੀ ਸਾਇੰਟੀਫਿਕ ਐਨਾਲਿਸਿਸ ਕਰਵਾ ਕੇ ਤੇ ਇਹਦੇ ਰਾਹੀਂ ਵੀ ਜਿਹੜੀ ਆ ਕਿਸ ਵਿਅਕਤੀ ਨੇ ਮੰਗਾਇਆ ਡਰੋਨ, ਇਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਵੇਗਾ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਵੀ ਜਿਹੜੀ ਪਾਕਿਸਤਾਨੀ ਸਮਗਲਰ ਨੇ ਤੇ ਜਾਂ ਸਾਡੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ, ਉਹ ਲਗਾਤਾਰ ਆਪਣੇ ਜਿਹੜੀ ਨਾਕਾਮ ਕੋਸ਼ਿਸ਼ ਜਿਹੜੇ ਕਰਦੇ ਆਏ ਨੇ, ਪਰੰਤੂ ਪੰਜਾਬ ਪੁਲਿਸ ਤੇ ਬੀਐਸਐਫ ਬਾਰਡਰ ਦੇ ਉੱਤੇ ਸਤਰਕ ਤੇ ਚੁਕੰਨੀ ਹੈ ਤੇ ਸੀਨੀਅਰ ਅਫਸਰਾਂ ਵੱਲੋਂ ਵੀ ਇੱਥੇ ਜਿੱਥੇ ਏਡੀਐਸ ਸਿਸਟਮ ਲਗਾਇਆ ਗਿਆ, ਉੱਥੇ ਜਿਹੜੀ ਨਾਕਾਬੰਦੀ ਆ ਬਾਰਡਰ ਦੇ ਉੱਤੇ ਉਹ ਬਹੁਤ ਸਟਰੋਂਗ ਕੀਤੀ ਹੈ ਕੀਤੀ ਗਈ ਹੈ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਜਾ ਰਹੇ ਨੇ। ਸੋ ਅਸੀਂ ਜਿਹੜੇ ਸਮਗਲਿੰਗ ਦੇ ਵਿੱਚ ਗ੍ਰਸਤ ਵਿਅਕਤੀ ਆ, ਉਹਨਾਂ ਦੀਆਂ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ, ਉਹਨਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ।